ਜਿੱਦਾਂ ਤੁਹਾਨੂੰ ਸਾਰੇ ਸਾਥੀਆਂ ਨੂੰ ਪਤਾ ਹੈ ਕਿ ਇੱਕ ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਜੋ ਕਿ ਪਰਸੋਂ ਰਾਤ ਮਜੀਠਾ ਪੁਲਿਸ ਸਟੇਸ਼ਨ ਦੇ ਵਿੱਚ ਹੋਇਆ ਸੀ। ਕੁਝ ਪਿੰਡ ਮਜੀਠਾ ਪੁਲਿਸ ਸਟੇਸ਼ਨ ਦੇ ਸੀ ਔਰ ਕੁਝ ਕੱਥੂ ਨੰਗਲ ਪੁਲਿਸ ਸਟੇਸ਼ਨ ਦੇ ਸੀਗੇ। ਇਹਦੇ ਸਬੰਧ ਦੇ ਵਿੱਚ ਜਦੋਂ ਰਾਤ ਨੂੰ ਪੁਲਿਸ ਨੂੰ ਇਨਫੋਰਮੇਸ਼ਨ ਮਿਲਦੀ ਹੈ, ਇਮੀਡੀਏਟਲੀ ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ ਅਸੀਂ ਆਪ ਦਾ ਕੰਮ ਸ਼ੁਰੂ ਕਰ ਦਿੰਦੇ ਹਾਂ। ਸਭ ਤੋਂ ਪਹਿਲਾਂ ਤਾਂ ਰਾਤ ਨੂੰ ਹੀ ਜਦੋਂ ਇਹ 10:30 ਦੇ ਕਰੀਬ ਇਨਫੋਰਮੇਸ਼ਨ ਆਉਂਦੀ ਆ, ਜਿਹੜੇ ਪਹਿਲੋਂ ਕੁਝ ਬਿਮਾਰ ਸਾਹਮਣੇ ਆ ਜਾਂਦੇ ਆ, ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਦੇ ਵਿੱਚ ਸ਼ਿਫਟ ਕਰਾਇਆ ਜਾਂਦਾ ਆ। ਡੀਸੀ ਮੈਡਮ ਵੱਲੋਂ ਵੀ ਇਮੀਡੀਏਟਲੀ ਸਾਰੀਆਂ ਜੋ ਸਿਵਲ ਸਰਜਨ ਆਫਿਸ ਦੀਆਂ ਡਿਊਟੀਆਂ ਲੱਗ ਜਾਂਦੀਆਂ, ਐਂਬੂਲੈਂਸਿਸ ਉੱਥੇ ਪਹੁੰਚ ਜਾਂਦੀਆਂ ਆ ਔਰ ਫਿਰ ਅਸੀਂ ਜਿਹੜੇ ਤਿੰਨ ਚਾਰ ਪਿੰਡਾਂ ਦੇ ਵਿੱਚ ਸ਼ਾਮ ਨੂੰ ਸਾਨੂੰ ਉਸ ਵੇਲੇ ਪਤਾ ਲੱਗਦਾ ਆ, ਉੱਥੇ ਅਸੀਂ ਅਨਾਉਂਸਮੈਂਟਸ ਵੀ ਸ਼ੁਰੂ ਕਰ ਦਿੰਦੇ ਆ। ਰਾਤ ਦੇ ਵੇਲੇ ਹੀ 11 ਵਜੇ ਦੇ ਕਰੀਬ ਅਨਾਉਂਸਮੈਂਟ ਸ਼ੁਰੂ ਹੋ ਜਾਂਦੀਆਂ ਆ ਕਿ ਜਿਹੜਾ ਵੀ ਕੋਈ ਜਿਸਨੇ ਵੀ ਇਹ ਇਲਿਸਿਟ ਲੀਕਰ ਕੰਜ਼ਿਊਮ ਕੀਤੀ ਆ, ਉਹ ਇਮੀਡੀਏਟਲੀ ਸਾਡੇ ਕੋਲ ਅਪਰੋਚ ਕਰੋ ਤਾਂ ਕਿ ਅਸੀਂ ਉਹਨੂੰ ਫਟਾਫਟ ਮੈਡੀਕਲ ਏਡ ਹਸਪੀਟਲ ਪਹੁੰਚਾ ਕੇ ਉਹ ਸ਼ੁਰੂ ਕਰ ਸਕੀਏ। ਸੋ ਕੁਝ ਸਾਥੀ ਆਉਂਦੇ ਵੀ ਆ, ਉਹਨਾਂ ਨੂੰ ਇਮੀਡੀਏਟਲੀ ਐਂਬੂਲੈਂਸਿਸ ਉੱਥੇ ਹੀ ਹੁੰਦੀਆਂ ਆ, ਉਹ ਸ਼ੁਰੂ ਹੋ ਜਾਂਦਾ ਜੀ। ਉਸ ਤੋਂ ਬਾਅਦ ਰਾਤ ਨੂੰ ਹੀ ਐਸਐਸਪੀ ਸਾਹਿਬ ਆਪ ਸੁਪਰਵਾਈਜ਼ ਕਰਦੇ ਆ, ਐਸਪੀਡੀ ਸਾਹਿਬ, ਸਾਡੇ ਸਾਰੇ ਡਿਸਟ੍ਰਿਕਟ ਦੇ ਜੀਓ, ਐਸਐਚਓ ਸਾਰੇ ਉੱਥੇ ਹੀ ਰਸ਼ ਕਰਦੇ ਆ ਔਰ ਰਾਤ ਨੂੰ ਹੀ ਇਨਵੈਸਟੀਗੇਸ਼ਨ, ਪਰਚਾ ਦਰਜ ਕਰਕੇ ਅਸੀਂ ਹਿਊਮਨ ਇੰਟ ਤੋਂ ਪਹਿਲੋਂ ਇੱਕ ਆਦਮੀ ਨੂੰ ਅਰੈਸਟ ਕਰਦੇ ਆ। ਉਹਦੀ ਇਨਫੋਰਮੇਸ਼ਨ ਦੇ ਅੱਗੇ ਫਿਰ ਸਾਰਾ ਇਹ ਨੈਟਵਰਕ ਸਾਹਮਣੇ ਆ ਜਾਂਦਾ ਆ। ਅਸੀਂ ਤਕਰੀਬਨ 3, 3:30, 4 ਵਜੇ ਤੱਕ 5 ਤੋਂ 6 ਬੰਦਿਆਂ ਨੂੰ ਅਸੀਂ ਅਰੈਸਟ ਕਰ ਲੈਂਦੇ ਆ। ਉਹਨਾਂ ਦੀ ਇੰਟਰੋਗੇਸ਼ਨ 'ਚ ਹੀ ਅੱਗੇ ਪਤਾ ਚੱਲਦਾ ਹੈ ਕਿ ਸਾਹਿਬ ਸਿੰਘ ਨਾਂ ਦਾ ਜੋ ਹਰਸ਼ਾ ਛੀਨਾ ਦਾ ਵਿਅਕਤੀ ਆ, ਉਹਨੇ ਮੈਥਨੋਲ ਉੱਥੇ ਸਪਲਾਈ ਕੀਤੀ ਸੀਗੀ। ਅੱਗੇ ਫਿਰ ਪ੍ਰਭਜੀਤ ਤੇ ਉਹਦੇ ਭਰਾ ਵੱਲੋਂ ਇਹਨੂੰ ਡਿਲਿਊਟ ਕਰਕੇ ਅੱਗੇ ਵੱਖ-ਵੱਖ ਜਿਹੜੇ ਇਹ ਬੂਟਲੈਗਰਸ ਅਸੀਂ ਫੜੇ ਆ, ਉਹਨਾਂ ਨੂੰ ਪਹੁੰਚਾਈ ਜਾਂਦੀ ਆ ਤੇ ਉਹ ਅੱਗੇ ਇਹ ਸੇਲ ਉਹਨਾਂ ਨੇ ਕੀਤੀ ਸੀ। ਸਾਹਿਬ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਇਹ ਘਟਨਾ ਵਾਪਰ ਚੁੱਕੀ ਆ, ਉਹ ਆਪਣਾ ਫੋਨ ਬੰਦ ਕਰਕੇ ਇੱਧਰ ਉੱਧਰ ਹੋ ਜਾਂਦਾ ਹੈ। ਪਰ ਫਿਰ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ। ਅਸੀਂ ਤਕਰੀਬਨ ਉਹਨੂੰ ਅਰਲੀ ਹੀ ਉਹਨੂੰ ਕੈਪਚਰ ਕਰ ਲੈਂਦੇ ਆ।
ਉਹਦੇ ਟੈਲੀਫੋਨ ਤੋਂ ਫਿਰ ਸਾਰੀਆਂ ਚੀਜ਼ਾਂ, ਇੱਕ ਟੈਕਨੀਕਲ ਐਵੀਡੈਂਸ, ਬੜਾ ਸਟਰੋਂਗ ਐਵੀਡੈਂਸ ਸਾਨੂੰ ਮਿਲਦਾ ਆ ਕਿ ਇਹ ਜਿਹੜੀ 50 ਲੀਟਰ ਉਹਨੇ ਮੈਥਨੋਲ ਇਹ ਮੰਗਾਈ ਸੀਗੀ, ਇਹ ਕਿੱਥੋਂ ਆਉਂਦੀ ਆ। ਉਸੇ ਵੇਲੇ ਐਕਸਾਈਜ਼ ਦੇ ਆਫੀਸ਼ੀਅਲਸ ਨੂੰ ਇਨਵੋਲਵ ਕੀਤਾ ਜਾਂਦਾ ਆ ਔਰ ਲੁਧਿਆਣਾ ਕਮਿਸ਼ਨਰ ਸਾਹਿਬ ਦੀ ਵੀ ਹੈਲਪ ਲਈ ਜਾਂਦੀ ਆ। ਉਸ ਫੈਕਟਰੀ ਦੇ ਵਿੱਚ ਰੇਡ ਕਰਕੇ ਉੱਥੇ ਉਹਨਾਂ ਬੰਦਿਆਂ ਨੂੰ, ਜਿੱਥੋਂ ਇਹ 50 ਲੀਟਰ ਇਹ ਆਰਡਰ ਕਰਦਾ ਆ ਤੇ ਬਾਏ ਬੱਸ ਇੱਥੇ ਇਹਦੇ ਕੋਲ ਪਹੁੰਚਦੀ ਆ, ਉਹ ਫੈਕਟਰੀ ਤੇ ਵੀ ਉਹਨਾਂ ਬੰਦਿਆਂ ਨੂੰ ਫੜ ਲਿਆ ਜਾਂਦਾ ਆ। ਫਰਦਰ ਇਹਦੇ ਟੈਲੀਫੋਨ ਐਨਾਲਿਸਿਸ ਤੋਂ ਹੀ ਸਾਨੂੰ ਚੀਜ਼ ਨਿਕਲਦੀ ਆ ਕਿ 600 ਲੀਟਰ ਮੈਥਨੋਲ ਇਹਨੇ ਦਿੱਲੀ ਇੱਕ ਕੰਪਨੀ ਹੈ, ਉਹ ਤੋਂ ਇਹ ਆਰਡਰ ਕਰਦਾ ਆ। ਉੱਥੇ ਪੇਮੈਂਟ ਵੀ ਇਹਨੇ ਆਨਲਾਈਨ ਹੀ ਪੇਮੈਂਟ ਕੀਤੀ ਹੈ, ਤਕਰੀਬਨ 35,000 ਰੁਪਇਆ। ਉਹਦਾ ਵੀ ਟੈਲੀਫੋਨ ਦੇ ਵਿੱਚ ਬਕਾਇਦਾ ਰਸੀਦ ਆ, ਕਿਉਂਕਿ ਆਨਲਾਈਨ ਪੇਮੈਂਟ ਹੁੰਦੀ ਆ। ਭਾਰਤ ਹੈਵੀ ਕੈਮੀਕਲਸ ਨਾਂ ਦੀ ਕੰਪਨੀ ਆ, ਉੱਥੇ ਉਹਨਾਂ ਇਹ ਆਰਡਰ ਕਰਦਾ ਹੈ ਤੇ ਉਹ ਵੀ 600 ਲੀਟਰ ਜਿਹੜੀ ਸਪਲਾਈ ਪੰਜਾਬ ਵੱਲ ਚੱਲ ਪੈਂਦੀ ਆ। ਇਮੀਡੀਏਟਲੀ ਐਸਐਸਪੀ ਸਾਹਿਬ ਪਟਿਆਲਾ ਔਰ ਐਕਸਾਈਜ਼ ਡਿਪਾਰਟਮੈਂਟ ਆਫੀਸ਼ੀਅਲਸ ਦੀ ਹੈਲਪ ਲਈ ਜਾਂਦੀ ਆ ਉੱਥੇ ਔਰ ਉਹ ਟਰੱਕ ਨੂੰ ਇੰਟਰਸੈਪਟ ਕੀਤਾ ਜਾਂਦਾ ਆ। ਉਸ ਟਰੱਕ 'ਚੋਂ 600 ਲੀਟਰ ਇਹ ਰਿਕਵਰ ਹੋ ਜਾਂਦੀ ਆ। ਉਹ ਵੀ ਸਾਹਿਬ ਸਿੰਘ ਨੇ ਹੀ ਆਰਡਰ ਕੀਤੀ ਸੀਗੀ। 600 ਲੀਟਰ ਵੀ ਇੱਥੇ ਇਹਦੇ ਕੋਲ ਹੀ ਆਉਣੀ ਸੀ ਔਰ ਸੇਮ ਪ੍ਰੋਸੈਸ ਹੀ ਉਹਨੇ ਯੂਜ਼ ਕਰਕੇ ਇਸੇ ਤਰੀਕੇ ਨਾਲ ਉਹਨੇ ਇਲਿਸਿਟ ਲੀਕਰ ਬਣਾ ਕੇ ਤਾਂ ਅੱਗੇ ਇਹ ਇਹਨੇ ਸੇਲ ਕਰਨੀ ਸੀ। ਸੋ ਉਹ ਟਾਈਮਲੀ ਪੁਲਿਸ ਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਸਾਰੀ ਇਨਫੋਰਮੇਸ਼ਨ ਮਿਲ ਜਾਂਦੀ ਆ ਤੇ ਉਹ ਚੀਜ਼ ਰੁਕ ਜਾਂਦੀ ਆ ਜੀ। ਉਸ ਤੋਂ ਬਾਅਦ ਉਸ ਇਨਫੋਰਮੇਸ਼ਨ, ਉਸ ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਸਾਡੀ ਪੁਲਿਸ ਪਾਰਟੀ ਰਾਤ ਨੂੰ ਹੀ ਦਿੱਲੀ ਨੂੰ ਅਸੀਂ ਰਵਾਨਾ ਕਰ ਦਿੰਦੇ ਆ ਤੇ ਦਿੱਲੀ ਜਾ ਕੇ ਫਿਰ ਜਿਹੜੇ ਇਹਦੇ ਓਨਰ ਆ, ਰਵਿੰਦਰ ਜੈਨ ਔਰ ਰਿਸ਼ਭ ਜੈਨ, ਇਹ ਫਾਦਰ ਸਨ ਆ ਜੀ, ਇਹਨਾਂ ਨੂੰ ਸਾਡੀ ਅੰਮ੍ਰਿਤਸਰ ਦੀ ਪੁਲਿਸ ਨੇ ਸਵੇਰੇ ਇਹਨਾਂ ਨੂੰ ਅਰੈਸਟ ਕਰ ਲੈਂਦੀ ਹੈ ਦਿੱਲੀ ਤੋਂ ਤੇ ਹੁਣ ਅਸੀਂ ਇਹਨਾਂ ਨੂੰ ਇੱਥੇ ਲੈ ਕੇ ਆ ਰਹੇ ਹਾਂ। ਇਸ ਕੇਸ ਦੇ ਵਿੱਚ ਇਹਨਾਂ ਦੀ ਗ੍ਰਿਫਤਾਰੀ ਪਾਈ ਜਾਂਦੀ ਹੈ ਜੀ। ਸੋ ਟੋਟਲ ਇਹ ਸਾਰੇ ਮੋਡਿਊਲ ਦੇ ਵਿੱਚ ਸਾਡੇ ਕੋਲ ਤਕਰੀਬਨ 18 ਬੰਦੇ ਨੋਮੀਨੇਟ ਹੁੰਦੇ ਆ ਜੀ ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ। 16 ਬੰਦੇ, ਸੌਰੀ, ਇਹਦੇ ਚ ਹੁਣ ਤੱਕ ਅਸੀਂ ਅਰੈਸਟ ਕਰ ਚੁੱਕੇ ਹਾਂ। ਟੋਟਲ 18 ਬੰਦੇ ਨੋਮੀਨੇਟ ਹੈਗੇ ਆ ਸਾਡੇ। 18 ਚੋਂ ਅਸੀਂ 16 ਕਰ ਚੁੱਕੇ ਆ। ਇਨਵੈਸਟੀਗੇਸ਼ਨ ਹਲੇ ਸਾਡੀ ਚੱਲ ਰਹੀ ਆ ਤੇ ਫਰਦਰ ਹੋਰ ਵੀ ਜਿਹੜਾ ਸਾਹਮਣੇ ਆਊਗਾ। ਅੱਜ ਅਸੀਂ ਇਹਨਾਂ ਦਾ ਰਿਮਾਂਡ ਵੀ ਲੈ ਰਹੇ ਹਾਂ ਸਾਰਿਆਂ ਦਾ, ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਔਰ ਕਤਲ ਦਾ ਮੁਕੱਦਮਾ ਰਜਿਸਟਰ ਹੋਇਆ ਇਹਨਾਂ ਤੇ। ਹਾਂਜੀ, ਕਿਉਂਕਿ ਬੜੀ ਹੀ ਇੱਕ ਮੰਦਭਾਗੀ ਘਟਨਾ ਹੋਈ ਹੈ ਜੀ।
ਇਹਨਾਂ ਲੋਕਾਂ ਨੂੰ ਇਸ ਗੱਲ ਦਾ ਬਿਲਕੁਲ ਇਲਮ ਹੁੰਦਾ ਆ ਕਿ ਅਸੀਂ ਜ਼ਹਿਰ ਵੇਚ ਰਹੇ ਹਾਂ ਔਰ ਇਹਦੇ ਨਾਲ ਕੋਈ ਵੀ ਨੁਕਸਾਨ, ਜਾਨੀ ਨੁਕਸਾਨ ਹੋ ਸਕਦਾ ਆ। ਉਹਦੇ ਬਾਵਜੂਦ ਵੀ ਥੋੜ੍ਹੇ ਜਿਹੇ ਲਾਲਚ ਪਿੱਛੇ, ਥੋੜ੍ਹੇ ਜਿਹੇ ਪੈਸਿਆਂ ਪਿੱਛੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ। ਔਰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ DGP ਸਾਹਿਬ ਵੱਲੋਂ ਬੜੀਆਂ ਕਲੀਅਰ ਇੰਸਟਰਕਸ਼ਨਸ ਹੈਗੀਆਂ ਆ। ਅਸੀਂ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਔਰ ਇਹਨਾਂ ਨੂੰ ਪੂਰੇ ਇਹਦੇ ਅੰਜਾਮ ਤੱਕ ਅਸੀਂ ਪਹੁੰਚਾਵਾਂਗੇ ਜੀ।
ਸਰ, ਜਿਹੜੀ ਇਹ ਮੈਥਨੋਲ ਕੈਮੀਕਲ ਹੈਗਾ, ਕਿ ਕਿਸੇ ਵੀ ਮੈਡੀਕਲ ਆਗਿਆ ਤੋਂ ਬਿਨਾਂ ਲਿਆ ਜਾ ਸਕਦਾ?
ਦੇਖੋ, ਇਹਦਾ ਹੁਣ ਫਰਦਰ ਅਸੀਂ ਕੱਲ੍ਹ ਦੇ ਸਾਰੀਆਂ ਇਸ ਚੀਜ਼ 'ਚ ਇੰਨੇ ਸਾਰੇ ਅਸੀਂ ਬਿਜ਼ੀ ਹਾਂ, ਸਾਰੀਆਂ ਚੀਜ਼ਾਂ 'ਚ ਲੱਗੇ ਹੋਏ ਹਾਂ, ਅਸੀਂ ਸਾਰਾ ਕੁਝ ਫੜ ਰਹੇ ਹਾਂ। ਹੁਣ ਇਹਦਾ ਫਰਦਰ ਵੀ ਇਹ ਕਿਸ ਤਰ੍ਹਾਂ ਸਪਲਾਈ ਆਨਲਾਈਨ ਕਰ ਰਹੇ ਆ, ਕਿਉਂ ਹੋ ਰਹੀ ਆ, ਕੀ ਇਹਦੇ 'ਚ ਰੁਕਾਵਟ ਹੈ ਔਰ ਕੀ ਇਹਦੇ 'ਚ ਪ੍ਰੀਕਾਸ਼ਨਸ ਲਏ ਜਾਣੇ ਚਾਹੀਦੇ ਆ, ਸਾਰਾ ਹੁਣ ਅਸੀਂ ਸਟੱਡੀ ਕਰਾਂਗੇ। ਬਟ ਇੱਕ ਇਹਨਾਂ ਸਾਰਿਆਂ 'ਚ ਮੋਟੀ ਜਿਹੀ ਗੱਲ ਇਹ ਆ ਕਿ ਕਿਸੇ ਨੂੰ ਵੀ ਕੋਈ ਵੀ ਚੀਜ਼ ਲੋਕਾਂ ਨੂੰ ਮਾਰਨ ਲਈ ਨਹੀਂ ਦਿੱਤੀ ਜਾ ਸਕਦੀ। ਹਰੇਕ ਬੰਦਾ ਹਰੇਕ ਚੀਜ਼ ਲਈ ਆਥੋਰਾਈਜ਼ਡ ਹੈਗਾ ਜੀ, ਕਿ ਕਿਸੇ ਨੇ ਕੀ ਕਰਨਾ, ਕੀ ਨਹੀਂ ਕਰਨਾ ਜੀ।
ਸਰ, ਇਸ ਮਾਮਲੇ ਦੇ ਵਿੱਚ ਜਿਹੜੀ ਇਹਨਾਂ ਨੇ ਦਾਰੂ ਜਿਹੜੀ ਇੱਥੋਂ ਤੱਕ ਪਿੰਡ ਪਹੁੰਚੀ ਜੀ, ਇੱਕ ਰਾਜਾ ਸਾਂਸੀ ਵਾਲੇ ਪਾਸੇ ਕਿਹਾ ਜਾ ਰਿਹਾ ਸੀ ਕਿ ਉਸ ਪਾਸੋਂ ਵੀ ਕੋਈ ਮੁਲਜ਼ਮ ਹੈਗੇ ਜਾਂ ਉੱਥੇ ਇਕੱਠੀ ਹੁੰਦੀ, ਉਹ ਅਰੈਸਟ ਹੋਇਆ?
ਉਹ ਅਰੈਸਟ ਹੋਇਆ ਜੀ। ਸਾਹਿਬ ਸਿੰਘ ਰਾਜਾ ਸਾਹਿਬ ਹਰਸ਼ਾ ਛੀਨਾ ਪਿੰਡ ਆ। ਸਾਹਿਬ ਸਿੰਘ ਨੇ ਇੱਕ ਕੈਨੀ ਮੰਗਾਉਂਦਾ ਆ ਲੁਧਿਆਣੇ ਤੋਂ ਔਰ ਉਹ ਕੈਨੀ ਹੀ ਉੱਥੇ ਡਿਲੀਵਰ ਕਰ ਆਉਂਦਾ ਜੀ। ਫਿਰ ਸਾਰੀ ਉੱਥੇ ਬਣਦੀ ਆ ਉਹ ਭੰਗਵਾ ਪਿੰਡ ਦੇ ਵਿੱਚ, ਉੱਥੇ ਉਹ ਬਣਾ ਕੇ ਫਿਰ ਅੱਗੇ ਆਲੇ ਦੁਆਲੇ ਪਿੰਡਾਂ 'ਚ ਉਹ ਦਿੰਦੇ ਆ।
ਸਰ, ਸਾਹਿਬ ਸਿੰਘ ਤੇ ਪਹਿਲਾਂ ਵੀ ਮਾਮਲੇ ਦਰਜ ਆ ਜੀ?
ਸਾਹਿਬ ਸਿੰਘ ਦੇ ਇਹਦਾ ਸਾਰਾ ਅਸੀਂ ਕਰ ਰਹੇ ਹਾਂ ਜੀ। ਸਾਹਿਬ ਸਿੰਘ ਦਾ ਲਿੰਕ ਇੱਕ ਦੋ ਹੋਰ ਜਿਹੜੇ ਸ਼ਰਾਬ ਦੇ ਸਮਗਲਰਾਂ ਨਾਲ ਨਿਕਲਿਆ, ਪਰ ਸਾਹਿਬ ਸਿੰਘ ਤੇ ਪਰਚਾ ਕਿੰਨੇ ਹੈਗੇ ਇਹਦੇ ਤੇ? 10 ਮੁਕੱਦਮੇ ਤੇ ਆਲਰੇਡੀ ਦਰਜ ਹੈਗੇ ਜੀ।
ਸਰ, ਜਿੱਦਾਂ ਤੁਸੀਂ ਕਿਹਾ 18 ਬੰਦੇ ਇਹਦੇ ਵਿੱਚ ਮਤਲਬ ਤੁਹਾਡੇ ਵੱਲੋਂ ਇਨਵੈਸਟੀਗੇਟ ਦੇ ਵਿੱਚ ਪਾਏ ਗਏ ਆ, ਇਹਨਾਂ ਦੇ ਉੱਤੇ ਪਹਿਲਾਂ ਦਰਜ ਹੈਗੇ ਆ ਕੋਈ ਐਕਸਾਈਜ਼ ਵਿਭਾਗ?
ਕੁਛ ਦੇ ਉੱਪਰ ਹੈਗੇ ਆ ਜੀ, ਕੁਛ ਦੇ ਉੱਪਰ ਹੈਗੇ, ਕੁਛ ਦੇ ਉੱਪਰ ਨਹੀਂ ਹੈ। ਜਿੱਦਾਂ ਸਾਹਿਬ ਸਿੰਘ ਦਾ ਦੱਸਿਆ, ਇਹਦੇ ਉੱਪਰ ਪਹਿਲੋਂ ਵੀ ਮੁਕੱਦਮੇ ਦਰਜ ਹੈ ਜੀ।
ਸਰ, ਇੱਕ ਇਹਦੇ ਵਿੱਚ
ਸ਼ਰਾਬ ਦੇ ਮੁਕੱਦਮੇ ਜਾਂ ਹੋਰ ਵੀ ਹੈ?
ਸ਼ਰਾਬ ਦੇ ਜੀ ਜ਼ਿਆਦਾ।
ਇੱਕ ਸਰ ਲੇਡੀ ਗ੍ਰਿਫਤਾਰ ਕੀਤੀ ਨਿੰਦਰ ਕੌਰ ਨਾ, ਇਹਦੀ ਕੀ ਸਰ ਤਰੀਏਵਾਲ ਦੀ ਇਹਦੀ ਕੀ ਭੂਮਿਕਾ ਸੀਗੀ ਸਰ?
ਨਿੰਦਰ ਕੌਰ ਨੂੰ ਵੀ ਜਿਹੜੇ ਭੰਗਾਂ ਵਾਲੇ ਆ, ਇਹ ਵੀ ਉਹਨੂੰ ਸ਼ਰਾਬ ਦੇ ਕੇ ਆਉਂਦੇ ਆ। ਨਿੰਦਰ ਕੌਰ ਵੀ ਅੱਗੇ ਸ਼ਰਾਬ ਸੇਲ ਕਰਦੀ ਆ ਔਰ ਨਿੰਦਰ ਕੌਰ ਦੇ ਹਸਬੈਂਡ ਦੀ ਵੀ ਡੈਥ ਹੋ ਜਾਂਦੀ ਆ ਉਸੇ ਸ਼ਰਾਬ ਕਰਕੇ।
ਸਰ, ਪਰਮਜੀਤ ਸਿੰਘ ਪੰਮਾ ਜਿਹੜਾ, ਉਹਦੀ ਪਿੰਡ ਵਾਲਿਆਂ ਦਾ ਕਹਿਣਾ ਤਰੀਏਵਾਲਾਂ ਦਾ ਕਿ ਉਹਦੀ ਔਰਤ ਵੇਚਦੀ ਸੀ। ਉਹ ਤਾਂ ਸਵੇਰੇ ਕੰਮ ਤੇ ਚੱਲ ਜਾਂਦਾ ਸੀ, ਪਰ ਉਹਦੀ ਔਰਤ ਜਿਹੜੀ ਹਲੇ ਕੱਲ੍ਹ ਜਦੋਂ ਉੱਥੇ ਪਹੁੰਚੇ ਆ ਤੇ ਗੱਲਬਾਤ ਲੋਕਾਂ ਦੇ ਨਾਲ ਹੋਈ ਆ, ਉਹ ਕਹਿੰਦੇ ਵੀ ਔਰਤ ਤੇ ਕੋਈ ਮਾਮਲਾ ਦਰਜ ਨਹੀਂ ਹਲੇ ਤੱਕ।
ਦੇਖੋ, ਮੈਂ ਤੁਹਾਨੂੰ ਦੱਸਿਆ ਜੀ ਵੀ 18 ਬੰਦੇ ਨੋਮੀਨੇਟ ਹੋਏ ਆ, 16 ਬੰਦੇ ਅਸੀਂ ਅਰੈਸਟ ਹੋ ਚੁੱਕੇ ਆ। ਸਾਡੀ ਤਫਤੀਸ਼ ਖਤਮ ਨਹੀਂ ਹੋਈ। ਜੋ ਕੁਝ ਵੀ ਹੋ ਰਿਹਾ ਹੈ ਟੋਟਲ ਐਵੀਡੈਂਸ ਬੇਸ ਤੇ ਅਸੀਂ ਕਰ ਰਹੇ ਹਾਂ। ਕਿਸੇ ਦੇ ਖਿਲਾਫ ਕੋਈ ਵੀ ਸਬੂਤ ਹੋਊਗਾ, ਉਹ ਅਸੀਂ ਛੱਡਾਂਗੇ ਨਹੀਂ ਜੀ।
ਸਰ, ਸਾਹਿਬ ਸਿੰਘ ਸਰ ਕਿਸ ਤਰ੍ਹਾਂ ਸੰਪਰਕ ਤੇ ਸਰ ਕਿਸ ਤਰ੍ਹਾਂ ਆਉਂਦਾ ਸਾਹਿਬ ਸਿੰਘ ਕਿਸ?
ਲੋਕਾਂ ਦਾ ਕਹਿਣਾ, ਕਹਿੰਦੇ ਕੁਝ ਸਾਡੇ ਪਿੰਡ ਦੇ ਸਿਆਸੀ ਲੋਕ ਸੀ ਜਿਹੜੇ ਛਡਾ ਲਿਆਉਂਦੇ ਸੀਗੇ ਤੇ ਜਿਹੜੇ ਹਮਾਇਤ ਕਰਦੇ ਸੀ, ਉਹਨਾਂ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ ਕਿ ਇਹ ਇੰਨੀ ਮੰਦਭਾਗੀ ਘਟਨਾ ਆ, ਇੰਨਾ ਇਹ ਸੰਗੀਨ ਜੁਰਮ ਆ, ਕਿਸੇ ਤੇ ਕੋਈ ਵੀ, ਕੱਲ ਮਾਨਯੋਗ ਸੀਐਮ ਸਾਹਿਬ ਦੀ ਤੁਸੀਂ ਸਟੇਟਮੈਂਟ ਸਾਰੀ ਦੇਖ ਚੁੱਕੇ ਹੋ, ਮਾਨਯੋਗ DGP ਸਾਹਿਬ ਵੱਲੋਂ ਵੀ ਆ, ਕੋਈ ਵੀ ਵਿਅਕਤੀ ਇਨਵੋਲਵ ਹੋਊਗਾ, ਅਸੀਂ ਕਿਸੇ ਨੂੰ ਕੋਈ ਇਹਦੇ 'ਚ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਅਦਰਵਾਈਜ਼ ਵੀ ਜਿੱਦਾਂ ਹੁਣ ਪੰਜਾਬ 'ਚ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਜਾਂ ਇੱਦਾਂ ਦੇ ਚੀਜ਼ਾਂ ਹੈਗੀਆਂ ਆ, ਕੋਈ ਕਿਸੇ ਦੀ ਇੰਟਰਫੇਰੈਂਸ ਜਾਂ ਕੋਈ ਵੀ ਚੀਜ਼ ਨਾ ਕੋਈ ਪੁਲਿਸ ਬਰਦਾਸ਼ਤ ਕਰਦੀ ਆ, ਨਾ ਇਸ ਚੀਜ਼ ਨੂੰ ਕੋਈ ਸਵਾਲ ਪੈਦਾ ਹੁੰਦਾ ਜੀ।
ਸਰ, ਸਾਹਿਬ ਸਿੰਘ ਸਰ ਰਵਿੰਦਰ ਜੈਨ ਦੇ ਸੰਪਰਕ ਤੇ ਕਿਸ ਤਰ੍ਹਾਂ ਆਉਂਦਾ ਤੇ ਹੁਣ ਤੱਕ ਕਿੰਨੀ ਵਾਰ ਮੈਥਨੋਲ ਮੰਗਾ ਚੁੱਕਾ ਉਸ?
ਦੇਖੋ, ਇਹਦਾ ਸਾਹਿਬ ਸਿੰਘ ਨੂੰ ਕੱਲ ਸਵੇਰੇ ਫੜਦੇ ਆ ਜੀ ਅਸੀਂ, ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਇਮੀਡੀਏਟਲੀ ਤਾਂ ਇਹ ਸੀ ਵੀ ਜੋ ਪ੍ਰੈਜ਼ੈਂਟ ਹੈਗਾ ਸੀ ਉਹਨੂੰ ਰੋਕੀਏ, ਫਿਰ ਫਰਦਰ ਅਸੀਂ ਸਾਰਾ ਇਹਦੀ ਇੰਟਰੋਗੇਸ਼ਨ 'ਚ ਹੁਣ ਅੱਜ ਇਹਦਾ ਰਿਮਾਂਡ ਵੀ ਅਸੀਂ ਲਿਆ ਆ। ਪਹਿਲੋਂ ਆ ਚੁੱਕੀ ਆ, ਨਹੀਂ ਆ ਚੁੱਕੀ, ਉਹ ਸਾਰਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਅੱਜ ਕਿਹਾ ਜਾ ਰਿਹਾ ਕਿ ਸਰਪੰਚ ਵੀ ਫੜਿਆ ਹੋਇਆ ਜੇਠੂਵਾਲ ਤੋਂ ਐਸੇ ਮਾਮਲੇ ਜਿਹਦੇ ਕੋਲੋਂ ਸ਼ਰਾਬ ਫੜੀ ਹੈ।
ਸਰ, ਜਿਵੇਂ ਪਿਛਲੀ ਵਾਰੀ
ਕੌਣ ਹੈ? ਅੱਜ ਹੋਈ ਕਿਸੇ ਦੀ ਸਰਪੰਚ ਦੀ ਗ੍ਰਿਫਤਾਰੀ?
ਜੇਠੂਵਾਲ ਤੋਂ ਜੀ ਕੋਈ
ਹਾਂਜੀ।
ਨੋਮੀਨੇਟਡ ਹੈ ਸਰ, ਦੂਜਾ ਜਿਹੜਾ ਦੂਸਰੇ ਕੇਸ 'ਚ ਇੱਕ ਡਿਫਰੈਂਟ ਮੁਕੱਦਮਾ ਹੈ ਉਹ ਐਕਸਾਈਜ਼ ਇਹਦੇ ਨਾਲ।
ਉਹ ਇਹਦੇ 'ਚ ਨਹੀਂ ਹੈ ਜੀ, ਇਹਦੇ ਨਾਲ ਰਿਲੇਟਡ ਨਹੀਂ ਆ।
ਅਜਨਾਲਾ ਰਮਦਾਸ
ਉਹ ਜਿਹੜਾ ਕੇਸ ਆ ਕੋਈ ਹੋਰ ਐਕਸਾਈਜ਼ ਦਾ ਮੁਕੱਦਮਾ ਹੈ, ਉਹਦੇ 'ਚ ਉਹ ਚੀਜ਼ ਹੈ ਜੀ।
ਸਰ, ਅਜਨਾਲਾ ਤੇ ਰਮਦਾਸ ਏਰੀਆ ਜਿਹੜਾ ਕਮਾਲਪੁਰ ਜੰਗਲ ਆ, ਉਹਨਾਂ ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਵਾ ਉਹ ਸ਼ਰਾਬ ਦੇਸੀ ਉੱਥੇ ਬਣਦੀ ਹੈ।
ਦੇਖੋ, ਜਿਹੜੇ ਜਿਹੜੇ ਰਮਦਾਸ ਤੇ ਕਮਾਲਪੁਰ ਜੰਗਲਾਂ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਅਕਸਰ ਉਹਦੇ ਤੇ ਇੱਕ ਕੈਸੋ ਆਪਰੇਸ਼ਨ ਫੋਰਸਿਸ ਲਿਆ ਕੇ ਅਸੀਂ ਉਹਨੂੰ ਸਰਚ ਕਰਦੇ ਰਹਿੰਦੇ ਹਾਂ ਔਰ ਈਵਨ ਅਸੀਂ ਡਰੋਨ ਦੀ ਵੀ ਵਰਤੋਂ ਕਰਦੇ ਰਹੇ ਹਾਂ ਤਾਂ ਕਿ ਉੱਥੇ ਕੋਈ ਚੀਜ਼ ਲੁਕੀ ਨਾ ਰਹਿ ਜਾਏ। ਸੋ ਰੈਗੂਲਰ ਸਾਡਾ ਚੱਲਦਾ ਰਹਿੰਦਾ ਆ ਔਰ ਸਾਡੇ ਵੱਲੋਂ ਰਿਕਵਰੀਆਂ ਵੀ ਹੁੰਦੀਆਂ ਟਾਈਮ ਬਾਈ ਟਾਈਮ ਤੇ, ਔਰ ਜਿਹੜਾ ਵੀ ਕੋਈ ਇਨਵੋਲਵਡ ਹੁੰਦਾ ਪਰਚੇ ਵੀ ਦਰਜ ਹੁੰਦੇ ਜੀ ਉਹਦੇ ਤੇ।
ਸਰ, ਜਿਹੜਾ ਇਹ ਤੁਸੀਂ ਕਾਰਵਾਈ ਕੀਤੀ, ਜਿਵੇਂ ਪਿੱਛੇ ਯੁੱਧ ਨਸ਼ੇ ਦੇ ਵਿਰੁੱਧ ਵੀ ਚੱਲ ਰਿਹਾ ਸੀਗਾ, ਉਹ 'ਚ ਬੜੀ ਸਖਤ ਕਾਰਵਾਈ ਸੀ ਤੇ ਪ੍ਰਸ਼ਾਸਨ ਵੀ ਜਾ ਕੇ ਘਰ ਤੋੜਦਾ, ਇਹਨੂੰ ਵੀ ਉਸ ਤਰੀਕੇ ਨਾਲ ਡੀਲ ਕੀਤਾ ਜਾ ਰਿਹਾ?
ਹਾਂਜੀ, ਅਸੀਂ ਬਿਲਕੁਲ, ਮੈਂ ਤੁਹਾਡੇ ਮਾਧਿਅਮ ਰਾਹੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਵੀ ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਅਸੀਂ ਸਖਤ ਕਾਰਵਾਈ ਕੀਤੀ ਸੀਗੀ, ਜਿੰਨੇ ਵੀ ਇਹ ਡਰੱਗ ਪੈਡਲਰ ਸੀਗੇ ਸਾਰੇ ਫੜ ਕੇ ਅੰਦਰ ਦਿੱਤੇ ਆ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਸੀਂ ਫੋਰਫੀਚਰ ਕੀਤੀਆਂ ਆ ਔਰ ਜਿਹੜੀ ਇਲੀਗਲ ਪ੍ਰਾਪਰਟੀਆਂ ਬਣਾਈਆਂ ਸੀ ਉਹ ਵੀ ਡਿਮੋਲੀਸ਼ਨ ਕੀਤੀਆਂ ਆ। ਅਸੀਂ ਇਹ ਵੀ ਜਿਹੜੇ ਇਲਿਸਿਟ ਲੀਕਰ ਦੇ ਕੇਸਿਸ ਆ, ਇਹ ਵੀ ਅਸੀਂ ਉਸ ਪੱਧਰ ਤੇ ਹੀ ਲੈ ਕੇ ਜਾਵਾਂਗੇ ਔਰ ਜਿਨ੍ਹਾਂ ਨੇ ਵੀ ਇਸ ਕੇਸ ਦੇ ਵਿੱਚ ਸ਼ਰਾਬ ਨਜਾਇਜ਼ ਵੇਚ ਕੇ ਪ੍ਰਾਪਰਟੀਆਂ ਬਣਾਈਆਂ, ਉਹ ਵੀ ਅਸੀਂ ਫੋਰਫੀਟ ਕਰਾਂਗੇ ਔਰ ਜਿਹੜੀਆਂ ਗਲਤ ਬਰੀਆਂ ਹੋਣਗੀਆਂ, ਜੋ ਕੁਝ ਵੀ ਹੋਊਗਾ, ਪ੍ਰੋਪਰ ਇੱਕ ਕਾਨੂੰਨੀ ਪ੍ਰੋਸੀਜਰ ਅਡਾਪਟ ਕਰਨ ਤੋਂ ਬਾਅਦ ਉਹ ਵੀ ਅਸੀਂ ਡਿਮੋਲੀਸ਼ਨ ਵੱਲ ਜਾਵਾਂਗੇ।
ਸਰ, ਡਿਲੀਵਰੀ ਜਿਹੜੀ ਦਿੱਲੀ ਵਾਲੇ ਇੱਥੇ ਕਰ ਰਹੇ ਸੀ ਪੰਜਾਬ ਦੇ ਵਿੱਚ ਜਾਂ ਇਹ ਜਿਹੜੇ ਵਿਅਕਤੀ ਆ ਇਹ ਦਿੱਲੀ ਵਿੱਚ ਲੈਣ ਜਾਂਦੇ ਸੀ?
ਨਹੀਂ ਜੀ ਨਹੀਂ, ਦਿੱਲੀ ਵਾਲਿਆਂ ਦੇ ਕੱਲ ਟਰੱਕ ਰਿਕਵਰ ਹੋਇਆ ਨਾ ਜੀ, ਕੱਲ ਟਰੱਕ ਤੋਂ ਫੜੀ ਗਈ ਆ, ਉਹ ਇੱਥੇ ਪੰਜਾਬ 'ਚ ਡਿਲੀਵਰ ਹੋ ਰਹੀ ਸੀ, ਸਾਹਿਬ ਸਿੰਘ ਨੂੰ ਹੀ ਡਿਲੀਵਰ ਹੋਣੀ ਸੀ।
ਸਰ, ਥਰੂ ਤੁਸੀਂ ਕਹਿ ਰਹੇ ਹੋ ਵੀ ਆਨਲਾਈਨ ਇਹ ਮੰਗਾਉਂਦੇ ਸੀਗੇ, ਥਰੂ ਕੋਈ ਸਮ ਵੈਬਸਾਈਟ ਹੈ ਜਾਂ ਡਾਇਰੈਕਟ ਕੰਟੈਕਟ ਕਰਦੇ ਸੀਗੇ ਫੋਨ ਨੰਬਰ ਦੇ ਉੱਪਰ?
ਦੇਖੋ, ਇਹਦੇ ਨਾਲ ਤਾਂ ਇਹ ਜਿਹੜੀ ਕੰਪਨੀ ਨਾਲ ਇਹਦਾ ਡਾਇਰੈਕਟ ਕੰਟੈਕਟ ਸੀਗਾ ਜੀ, ਔਰ ਮਾਲਿਕ ਨੂੰ 35,000 ਰੁਪਇਆ ਇਹਨੇ ਉਹਨੂੰ ਡਿਲੀਵਰ ਵੀ ਕੀਤਾ ਹੈ, ਅਮਾਉਂਟ ਵੀ ਪੇਮੈਂਟ ਹੋਈ ਹੋਈ ਹੈ ਜੀ।
ਥਰੂ WhatsApp ਹੀ ਮਤਲਬ?
ਥਰੂ WhatsApp।
ਇਹ ਸਰ ਪਟਿਆਲੇ ਦੀ ਜਿਹੜੀ
ਸਰ, ਇਸ ਤੋਂ ਪਹਿਲੇ ਵੀ ਮੰਗਵਾਈ ਇਹਨੇ? ਇਸ ਤੋਂ ਪਹਿਲੇ ਵੀ ਕੋਈ ਮੰਗਵਾਈ?
ਮੈਂ ਦੱਸ ਰਿਹਾ ਜੀ ਵੀ ਕਿਉਂਕਿ ਸਾਹਿਬ ਸਿੰਘ ਨੂੰ ਕੱਲ੍ਹ ਫੜਿਆ, ਅਸੀਂ ਸਾਰੇ ਤੁਹਾਡੇ ਸਾਹਮਣੇ ਹੀ ਆ, ਬਹੁਤ ਬਿਜ਼ੀ ਸੀਗੇ। ਸੋ ਇਮੀਡੀਏਟਲੀ ਜਿਹੜਾ ਇਹ ਸੀ ਵੀ 600 ਲੀਟਰ ਆ ਗਈ ਆ, ਕਿਹੜੇ ਟਰੱਕ ਤੇ ਆ ਰਹੀ ਆ, ਕਿੱਥੋਂ ਇਹ ਬਿਲਟੀ ਬਣੀ ਆ, ਸਾਰਾ ਉਸ ਪਾਸੇ ਕਰਕੇ, ਔਰ ਇਹਦੇ 'ਚ ਸਾਡੇ ਪਟਿਆਲਾ ਪੁਲਿਸ, ਐਸਐਸਪੀ ਪਟਿਆਲਾ ਔਰ ਐਕਸਾਈਜ਼ ਆਫੀਸ਼ੀਅਲਸ ਨੇ ਵੀ ਪੂਰੀ ਸਾਡੀ ਹੈਲਪ ਕੀਤੀ ਆ, ਤਾਂ ਅਸੀਂ ਰਿਕਵਰ ਕਰਨ 'ਚ ਕਾਮਯਾਬ ਹੋਏ ਹਾਂ ਜੀ।
ਸਾਹਿਬ ਸਿੰਘ ਦਾ ਸਰ ਪੋਲੀਟੀਕਲ ਕੋਈ
ਸਰ, ਤਿਆਰ ਇਹਨਾਂ ਨੂੰ ਪਿੰਡਾਂ 'ਚ ਹੀ ਤਿਆਰ ਕਰਦੇ ਸੀ ਜਾਂ ਕੋਈ ਵੱਖਰੀ ਫੈਕਟਰੀ ਰੱਖੀ ਹੋਈ ਸੀ ਜੀ?
ਨਹੀਂ, ਫੈਕਟਰੀ ਨਹੀਂ ਜੀ, ਮੈਂ ਤੁਹਾਨੂੰ ਦੱਸ ਰਿਹਾ ਵੀ 50 ਲੀਟਰ ਦੀ ਕੈਨੀ ਇਹਨੇ ਭਗਵਾਂ ਪਿੰਡ 'ਚ ਦੇਤੀ, ਜਿਹੜੇ ਦੋ ਸਕੇ ਭਰਾ ਆ ਉਹਨਾਂ ਨੂੰ ਦੇਤੀ ਉਹਨਾਂ ਨੇ, ਪ੍ਰਭਜੀਤ ਤੇ ਉਹਦਾ ਭਰਾ ਕੁਲਵੀਰ, ਤੇ ਅੱਗੇ ਫਿਰ ਉਹਨਾਂ ਨੇ ਬਣਾ ਕੇ ਅੱਗੇ ਦਿੱਤੀ।
ਸਰ ਕੋਈ ਪੋਲੀਟੀਕਲ ਇਹਦਾ ਸਾਹਿਬ ਸਿੰਘ ਦਾ ਕੋਈ ਪੋਲੀਟੀਕਲ
ਹੁਣ ਤੱਕ ਕਿੰਨੇ ਪੁਲਿਸ, ਕਿੰਨੇ ਅਫਸਰਾਂ ਦੇ ਉੱਤੇ ਕਾਰਵਾਈ ਕੀਤੀ ਜਾ ਚੁੱਕੀ ਹੈ ਤੁਹਾਡੇ?
ਜਿਹੜਾ DSP ਮਜੀਠਾ ਔਰ SHO Majitha ਇਹਨਾਂ ਔਰ ਚੌਂਕੀ ਇੰਚਾਰਜ ਭਗਵਾਂ, ਇਹਨਾਂ ਨੂੰ ਸਸਪੈਂਡ ਕੀਤਾ ਹੋਇਆ ਜੀ।
ਸਰ, ਇਹਦਾ ਸਾਹਿਬ ਸਿੰਘ ਦਾ ਕੋਈ ਪੋਲੀਟੀਕਲ ਲਿੰਕ ਜਾਂ ਕੋਈ ਇਹਦੀ ਕੋਈ ਇਸ ਪਾਸੇ ਕਨੈਕਸ਼ਨ ਪਤਾ ਲੱਗਾ?
ਦੇਖੋ, ਹਲੇ ਇਹਦੇ ਤੇ ਬਾਰੇ ਕੋਈ ਸਾਡੀ, ਜਿੱਦਾਂ ਤੁਹਾਨੂੰ ਦੱਸਿਆ, ਤਫਤੀਸ਼ ਸਾਰੀ ਚੱਲ ਰਹੀ ਆ। ਮੈਂ ਤਾਂ ਇੱਕ ਗੱਲ ਹੀ ਤੁਹਾਨੂੰ ਕਹਿਣੀ ਚਾਹੂੰਗਾ ਵੀ ਕੋਈ ਵੀ ਇਹਦੇ 'ਚ ਹੋਊਗਾ, ਇਹ ਤਾਂ ਕਹਿਣ ਦੀ ਲੋੜ ਹੀ ਨਹੀਂ ਹੈ ਵੀ ਉਹ ਬਖਸ਼ਿਆ ਨਹੀਂ ਜਾਊਗਾ। ਇਹ ਰਾਈਟਿੰਗ ਔਨ ਅ ਵਾਲ ਆ, ਪੱਥਰ ਤੇ ਲਕੀਰ ਆ ਜੀ ਇਹ।
ਸਰ, ਲੋਕ ਕੱਲ੍ਹ ਉੱਥੇ ਕਹਿ ਰਹੇ ਸੀ ਕਿ ਇਹ ਬੜੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ, 2020 ਦੇ ਵਿੱਚ ਵੀ ਸੇਮ ਕੇਸ ਹੋਇਆ ਸੀਗਾ, ਕੀ ਕੋਈ ਇਹਨਾਂ ਦੇ ਲਿੰਕ ਹੋ ਸਕਦੇ?
ਪਿਛਲੇ 15 ਸਾਲ ਤੋਂ।
ਤੁਸੀਂ ਦੇਖੋ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਕਿੰਨੇ ਪਰਚੇ ਦਰਜ ਹੁੰਦੇ ਆ ਜੀ।